ਮੋਹਾਲੀ ਪੁਲਿਸ ਵੱਲੋਂ
ਪੰਜਾਬ 'ਚ ਉਦੋਂ ਤੋਂ ਰਿਸ਼ਵਤਖੋਰੀ ਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਈ ਹੈ, ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ। ਇਸ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ, ਜਿਸ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ। ਜੇ ਤੁਹਾਨੂੰ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ ਜਾਂ ਕੋਈ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ ਹੈ, ਤਾਂ ਕਿਰਪਾ ਕਰਕੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ, ਕਿਉਂਕਿ ਪੰਜਾਬ ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਦੇ ਬਣਾਉਣਾ ਔਰ ਲੱਗੇ ਹੋਏ ਹਾਂ, ਦਿਨ ਰਾਤ ਲੱਗੇ ਹੋਏ ਹਾਂ। ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ। ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ, ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ। ਜ਼ਰੂਰ ਦੱਸੋ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਨਹੀਂ ਦੱਸਿਆ ਜਾਊਗਾ।
ਸਖਤੀ ਜਿਹੜੀ ਹੈਗੀ ਆ ਉਹ ਪੰਦਰਾਂ ਅਗਸਤ ਦੇ ਮੱਦੇਨਜ਼ਰ ਲਗਾਤਾਰ ਜਾਰੀ ਹੈ। ਮੋਹਾਲੀ ਦੀਆਂ ਵੱਖ-ਵੱਖ ਮਾਰਕੀਟਾਂ ਦੇ ਵਿੱਚ ਜਿਹੜੀਆਂ ਗੱਡੀਆਂ ਦੇ ਵਿੱਚ ਬੈਠ ਕੇ ਸ਼ਰਾਬ ਪੀਣ ਵਾਲਿਆਂ ਤੇ ਸਖਤੀ ਕੀਤੀ ਜਾ ਰਹੀ। ਤਸਵੀਰਾਂ ਦੇਖ ਸਕਦੇ ਹੋ ਕਿ ਤਮਾਮ ਇਸ ਇਲਾਕੇ ਦੇ ਵਿੱਚ, ਫਿਰ ਚਾਹੇ ਉਹ ਥ੍ਰੀ ਬੀ ਟੂ ਮਾਰਕੀਟ ਹੋਵੇ, ਪੰਜ ਫੇਸ ਮਾਰਕੀਟ ਹੋਵੇ, ਤਾਂ ਉਸ ਤੋਂ ਇਲਾਵਾ ਜਿਹੜੀਆਂ ਮਾਰਕੀਟਾਂ ਦੇ ਵਿੱਚ ਗੱਡੀਆਂ ਦੇ ਵਿੱਚ ਬੈਠੇ ਸ਼ਰਾਬ ਪੀਣ ਵਾਲਿਆਂ ਤੇ ਸਖਤ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ। ਫਿਲਹਾਲ ਪਹਿਲਾਂ ਤੋਂ ਵੀ ਪੰਦਰਾਂ ਅਗਸਤ ਦੇ ਮੱਦੇਨਜ਼ਰ ਜਿਹੜਾ ਰੇਲਵੇ ਸਟੇਸ਼ਨ ਹੋਣ ਜਾਂ ਤਮਾਮ ਮਾਰਕੀਟਾਂ ਹੋਣ, ਉੱਥੇ ਸਰਚ ਅਭਿਆਨ ਜਿਹੜਾ ਉਹ ਚਲਾਇਆ ਜਾ ਰਿਹਾ ਸੀ। ਤਾਂ ਉੱਥੇ ਹੁਣ ਪੰਜ ਫੇਸ ਦੀ ਮਾਰਕੀਟ ਦੇ ਵਿੱਚ ਤਮਾਮ ਸੀਨੀਅਰ ਅਧਿਕਾਰੀ, ਜਿਨ੍ਹਾਂ ਦੇ ਵਿੱਚ ਡੀਐਸਪੀ ਔਰ ਐਸਪੀ ਤੋਂ ਇਲਾਵਾ ਹੋਰ ਐਸਐਚਓ ਜਿਹੜੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਇੱਕ ਰੇਡ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ, ਸਪੈਸ਼ਲ ਆਪਰੇਸ਼ਨ ਜਿਹੜਾ ਉਹ ਚਲਾਇਆ ਜਾ ਰਿਹਾ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਕਿਵੇਂ ਇਹਨਾਂ ਸ਼ਰਾਬ ਪੀਣ ਵਾਲਿਆਂ ਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਹਰੇਕ ਮਾਰਕੀਟ ਦੇ ਵਿੱਚ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਮਾਰਕੀਟ ਦੇ ਵਿੱਚ ਜਿਹੜੇ ਸ਼ਰਾਬ ਪੀਣ ਵਾਲੇ, ਗੱਡੀਆਂ ਦੇ ਵਿੱਚ ਬੈਠ ਕੇ ਸ਼ਰਾਬ ਪੀਣ ਵਾਲੇ, ਤਾਂ ਉਹਨਾਂ ਤਮਾਮ ਤੱਤਵਾਂ ਤੇ ਕਾਰਵਾਈ ਕੀਤੀ ਜਾ ਰਹੀ। ਸਭ ਤੋਂ ਪਹਿਲਾਂ ਇਸ ਏਰੀਏ ਨੂੰ ਦਿਖਾਉਂਦੇ ਹਾਂ ਕਿ ਪੁਲਿਸ ਫੋਰਸ ਜਿਹੜੀ ਹੈਗੀ ਆ ਦੂਰ ਤੋਂ ਦੇਖੋ ਤਸਵੀਰਾਂ ਦੇ ਵਿੱਚ ਉਹ ਗੱਡੀਆਂ ਜਿਹੜੀਆਂ ਨੇ ਉਹਨਾਂ ਦੀ ਚੈਕਿੰਗ ਔਰ ਜਾਂਚ ਪੜਤਾਲ ਕਰ ਰਹੀ ਹੈ ਕਿ ਗੱਡੀਆਂ ਦੇ ਵਿੱਚ ਬੈਠ ਕੇ ਕੋਈ ਵਿਅਕਤੀ ਜਿਹੜਾ ਹੈਗਾ ਉਹ ਸ਼ਰਾਬ ਤਾਂ ਨਹੀਂ ਪੀ ਰਿਹਾ ਜਾ ਰਿਹਾ। ਭਾਰੀ ਪੁਲਿਸ ਬਲ ਜਿਹੜਾ ਹੈ ਉਸ ਜਗ੍ਹਾ ਦੇ ਉੱਪਰ ਕੀਤਾ ਗਿਆ। ਸੋ ਸਿੱਧੇ ਤੌਰ ਦੇ ਉੱਪਰ ਜਦੋਂ ਜ਼ਿਕਰ ਹੁੰਦਾ ਤਾਂ ਮੋਹਾਲੀ ਦੀਆਂ ਕਈ ਬਦਨਾਮ ਮਾਰਕੀਟਾਂ ਜਿਹੜੀਆਂ ਨੇ ਉਹ ਇਸ ਜਗ੍ਹਾ ਦੇ ਉਸ ਨਾਂ ਦੇ ਵਿੱਚ ਆਉਂਦੀਆਂ। ਸੋ ਸਿੱਧੇ ਤੌਰ ਦੇ ਉੱਪਰ ਇਹ ਮਾਰਕੀਟਾਂ ਜਿਹੜੀਆਂ ਨੇ ਉਹ ਸ਼ਰਾਬ ਪੀਣ ਵਾਲਿਆਂ ਦੇ ਲਈ ਅੱਡਾ ਬਣੀਆਂ ਹੋਈਆਂ ਨੇ ਔਰ ਤਮਾਮ ਲੋਕ ਜਿਹੜੇ ਦੂਰ ਦਰੇਡਿਓਂ ਪਹੁੰਚ ਕੇ ਗੱਡੀਆਂ ਦੇ ਵਿੱਚ ਸ਼ਰਾਬ ਪੀਂਦੇ ਨੇ। ਸੋ ਉਸੇ ਤਰੀਕੇ ਦੇ ਨਾਲ ਹੀ ਕਾਰਵਾਈ ਜਿਹੜੀ ਉਹ ਲਗਾਤਾਰ ਪੁਲਿਸ ਦੀ ਜਾਰੀ ਹੈ। ਸੋ ਜਿਹੜਾ ਇਸ ਇਲਾਕੇ ਦੇ ਵਿੱਚ ਮੁਰਗਿਆਂ ਵਾਲੀ ਮਾਰਕੀਟ ਹੈ, ਜਾਂ ਕਹਿ ਸਕਦੇ ਹਾਂ ਕਿ ਜਿਸ ਜਗ੍ਹਾ ਦੇ ਉੱਪਰ ਨਾਨ ਵੈਜ ਜ਼ਿਆਦਾ ਜਿਹੜਾ ਹੈਗਾ ਕੰਜ਼ਿਊਮ ਹੁੰਦਾ ਹੈ ਔਰ ਉੱਥੇ ਹੀ ਸ਼ਰਾਬ ਜਿਹੜੀ ਹੈਗੀ ਹੈ ਉਹ ਸਰਵ ਹੁੰਦੀ ਹੈ, ਤਾਂ ਉਸ ਜਗ੍ਹਾ ਦੇ ਉੱਪਰ ਵੀ ਤਮਾਮ ਜਿਹੜੇ ਤੱਤਵ ਨੇ ਉਹਨਾਂ ਦੇ ਉੱਤੇ ਨਕੇਲ ਕੱਸੀ ਜਾ ਰਹੀ ਹੈ। ਮੋਹਾਲੀ ਪੁਲਿਸ ਦੇ ਲਗਭਗ ਤਿੰਨ ਤੋਂ ਚਾਰ ਡੀਐਸਪੀ ਔਰ ਨਾਲ ਲਗਭਗ ਚਾਰ ਐਸਐਚਓ ਦੀ ਅਗਵਾਈ ਦੇ ਵਿੱਚ ਐਸਪੀ ਜਿਹੜੇ ਨੇ ਨਾਲ ਮੌਜੂਦ ਨੇ। ਸੋ ਜਿਹੜੀ ਰੇਡ ਉਹ ਕੀਤੀ ਜਾ ਰਹੀ ਹੈ। ਸੋ ਸਿੱਧੇ ਤੌਰ ਦੇ ਉੱਪਰ ਜ਼ਿਕਰ ਹੁੰਦਾ ਹੈ ਕਿ ਪਹਿਲਾਂ ਤੋਂ ਹੀ ਮੋਹਾਲੀ ਦੀਆਂ ਸੜਕਾਂ ਜਿਹੜੀਆਂ ਨੇ ਉਹਨਾਂ ਦੇ ਉੱਪਰ ਖੋਰੂ ਪਾਉਣ ਵਾਲੇ ਜਾਂ ਫਿਰ ਸ਼ਰਾਰਤੀ ਅਨਸਰ ਜਿਹੜੇ ਨੇ ਉਹਨਾਂ ਨੂੰ ਰੋਕਣ ਦੇ ਲਈ ਪੁਲਿਸ ਜਿਹੜੀ ਹੈਗੀ ਹੈ ਉਹ ਖੁਦ ਨੂੰ ਕਿਸ ਤਰੀਕੇ ਦੇ ਨਾਲ ਚੈਕਿੰਗ ਕਰ ਰਹੀ ਹੈ, ਜਾਂਚ ਪੜਤਾਲ ਕਰ ਰਹੀ ਹੈ, ਕਿਉਂਕਿ ਲਗਾਤਾਰ ਦੇਖਿਆ ਜਾਂਦਾ ਮਾਰਕੀਟਾਂ ਦੇ ਪਿਛਲੇ ਪਾਸੇ ਜਿਹੜੀਆਂ ਦੁਕਾਨਾਂ ਨੇ ਜਾਂ ਫਿਰ ਜਿਹੜੀਆਂ ਰੇਹੜੀਆਂ ਨੇ ਉੱਥੇ ਇਹ ਅਕਸਰ ਦੇਖਣ ਨੂੰ ਮਿਲਦਾ ਕਿ ਲੋਕ ਇਸ ਜਗ੍ਹਾ ਦੇ ਉੱਪਰੋਂ, ਦੇਖੋ ਵੀ ਤਸਵੀਰਾਂ ਇੱਕ ਵਾਰ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਜ਼ਰੂਰ ਦਿਖਾਵੇ ਕਿ ਜਿੱਥੇ ਵੀ ਰੇਹੜੀ ਫੜੀ ਵਾਲੇ ਬੈਠਦੇ ਨੇ, ਸੋ ਉਹਨਾਂ ਜਗ੍ਹਾਵਾਂ ਦੇ ਉੱਪਰ ਖਾਸ ਤੌਰ ਦੇ ਉੱਪਰ ਰੇਡ ਜਿਹੜੀ ਕੀਤੀ ਗਈ ਹੈ, ਇਹ Search operation ਜਿਹੜਾ ਉਹ ਚਲਾਇਆ ਜਾ ਰਿਹਾ ਹੈ। ਸੋ ਹਰੇਕ ਗੱਡੀ ਦੀ ਬਾਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਹਰੇਕ ਗੱਡੀ ਦੇ ਵਿੱਚ ਬੈਠੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਦੇਖਿਆ ਜਾ ਰਿਹਾ ਕਿ ਕਿਤੇ ਜਿਹੜੀ ਸ਼ਰਾਬ ਹੈ ਜਾਂ ਅਲਕੋਹਲ ਦਾ ਸੇਵਨ ਤਾਂ ਨਹੀਂ ਉਹਨਾਂ ਨੇ ਕੀਤਾ। ਸੋ ਨਾਲ ਮਹਿਲਾ ਪੁਲਿਸ ਕਰਮੀ ਨੇ ਔਰ ਦੂਸਰੀ ਤਰਫ ਹਰੇਕ ਤਰ੍ਹਾਂ ਜਿਹੜੀ ਗੱਡੀ ਹੈ ਉਸ ਨੂੰ ਖੋਲ੍ਹ ਕੇ ਉਸ ਦੀ ਜਾਂਚ ਪੜਤਾਲ ਜਿਹੜੀ ਉਹ ਕੀਤੀ ਜਾ ਰਹੀ ਹੈ ਕਿ ਕਿਸ ਜਗ੍ਹਾ ਦੇ ਉੱਪਰੋਂ ਜਿਹੜੀ ਚੈਕਿੰਗ ਹੈ ਉਸ ਨੂੰ ਲਗਾਤਾਰ ਨੇਪਰੇ ਚਾੜ੍ਹਿਆ ਜਾਵੇ, ਹੋਰ ਅੱਗੇ ਵਧਾਇਆ ਜਾਵੇ। ਸੋ ਮੋਹਾਲੀ ਥ੍ਰੀ ਬੀ ਟੂ ਪੰਜ ਫੇਸ ਦੀਆਂ ਜਿਹੜੀਆਂ ਮਾਰਕੀਟਾਂ ਨੇ ਉੱਥੇ ਇਹ Search operation ਜਿਹੜਾ ਉਹ ਲਗਾਤਾਰ ਚਲਾਇਆ ਜਾ ਰਿਹਾ। ਸੋ ਤਮਾਮ ਜਿਹੜੇ ਡੀਐਸਪੀ, ਐਸਪੀ ਰੈਂਕ ਦੇ ਪੁਲਿਸ ਅਫਸਰ ਨੇ ਉਹ ਗੱਡੀਆਂ ਦੀ ਜਾਂਚ ਪੜਤਾਲ ਜਿਹੜੀ ਹੈ ਉਹ ਕਰਦੇ ਹੋਏ ਨਜ਼ਰ ਆਣੇ, ਕਿਉਂਕਿ ਪਹਿਲਾਂ ਤੋਂ ਇਹ ਜ਼ਿਕਰ ਜਿਹੜਾ ਹੈਗਾ ਉਹ ਲਗਾਤਾਰ ਕੀਤਾ ਜਾਂਦਾ ਹੈ ਕਿ ਮੋਹਾਲੀ ਦੀਆਂ ਸੜਕਾਂ ਦੇ ਉੱਤੇ ਲਗਾਤਾਰ ਅਲਕੋਹਲ ਦਾ ਸੇਵਨ ਜਿਹੜਾ ਉਹ ਕੀਤਾ ਜਾਂਦਾ। ਸੋ ਕਿੰਨਾ ਕੁ ਜਿਹੜਾ ਇਸ ਆਪਰੇਸ਼ਨ ਦਾ ਫਾਇਦਾ ਹੁੰਦਾ ਹੈ ਇਸ ਬਾਰੇ ਵੀ ਜਿਹੜਾ ਲਗਾਤਾਰ ਜਿਹੜੇ ਪੁਲਿਸ ਦੇ ਅਧਿਕਾਰੀ ਨੇ ਉਹ ਲੱਗੇ ਹੋਏ ਨੇ ਆਪਣੀ ਕਾਰਗੁਜ਼ਾਰੀ ਨੂੰ ਠੀਕ ਕਰਨ ਦੇ ਲਈ, ਆਪਣੀ ਸਾਖ ਨੂੰ ਠੀਕ ਕਰਨ ਦੇ ਲਈ। ਨਾਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਲਗਾਤਾਰ ਜਿਹੜੀ ਉਹ ਚੈਕਿੰਗ ਜਾਰੀ ਹੈ। ਸੋ ਪੁਲਿਸ ਜਿਹੜੀ ਹੈਗੀ ਆ ਉਹ ਕਿਵੇਂ ਇਸ ਆਪਣੀ ਡਿਊਟੀ ਜਿਹੜੀ ਉਹ ਪੁਗਾ ਰਹੀ ਹੈ। ਸੋ ਸ਼ਰਾਬ ਤੇ ਜਿਹੜੀ ਦੁਕਾਨਾਂ ਦੇ ਪਿੱਛੇ ਬੈਠ ਕੇ ਸ਼ਰਾਬ ਪੀਣ ਵਾਲੇ ਦੇ ਉੱਤੇ ਖਾਸ ਕਾਰਵਾਈ ਜਿਹੜੀ ਉਹ ਅੱਜ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਤਮਾਮ ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਵੀ ਪਹੁੰਚੇ ਹੋਏ ਹੈ ਔਰ ਦੂਸਰੇ ਤਰਫ ਜਿਹੜਾ ਅਲਕੋਹਲ ਗੱਡੀਆਂ ਦੇ ਵਿੱਚ ਬੈਠ ਕੇ ਪੀਣਾ ਕਿਤੇ ਨਾ ਕਿਤੇ ਮਨਾਹੀ ਜਿਹੜੀ ਉਹ ਕੀਤੀ ਜਾਂਦੀ ਹੈ। ਸੋ ਸੀਨੀਅਰ ਅਧਿਕਾਰੀ ਜਿਹੜੇ ਨੇ ਲਗਾਤਾਰ ਪੁੱਛਗਿੱਛ ਵੀ ਕਰ ਰਹੇ ਨੇ, ਲੇਕਿਨ ਕਿਤੇ ਨਾ ਕਿਤੇ ਇਹ ਜਿਹੜੇ ਤੱਤਵ ਨੇ ਅਲਕੋਹਲ ਕੰਜ਼ਿਊਮ ਕਰਨ ਦੇ ਲਈ ਗੱਡੀਆਂ ਦਾ ਜਿਹੜਾ ਸਹਾਰਾ ਲੈਂਦੇ ਨੇ ਰੈਸਟੋਰੈਂਟਸ ਦੇ ਜਿਹੜੀ ਮਾਰਕੀਟਾਂ ਦੀ ਪਿਛਲੇ ਤਰਫ ਬੈਠ ਕੇ। ਮੋਹਾਲੀ ਦੇ ਵੱਖ-ਵੱਖ ਮਾਰਕੀਟਾਂ 'ਚ ਅੱਜ ਸਰਚ ਅਭਿਆਨ ਚਲਾਇਆ ਗਿਆ, ਜਿਸ ਵਿੱਚ ਲਗਭਗ ਚਾਰ ਤੋਂ ਪੰਜ ਐਸਐਚਓ ਨੇ ਔਰ ਚਾਰ ਤੋਂ ਪੰਜ ਹੀ ਜਿਹੜੇ ਡੀਐਸਪੀ ਤੈਨਾਤ ਕੀਤੇ ਗਏ ਸੀ। ਇਸ ਸਰਚ ਅਭਿਆਨ ਦਾ ਕੀ ਮੁੱਖ ਮੁੱਦਾ ਹੈ, ਤਮਾਮ ਗੱਡੀਆਂ ਜਿਹੜੀਆਂ ਨੇ ਉਸ ਦੀ ਸਰਚ ਕਿਉਂ ਕੀਤੀ ਗਈ, ਕੀ ਇਸ ਦੇ ਪਿੱਛੇ ਕਾਰਨ ਨੇ, ਏਜੰਡਾ ਹੈ, ਗੱਲਬਾਤ ਕਰਦੇ ਹਾਂ ਐਸਪੀ ਐਚਐਸ ਮਾਨ। ਮਾਨ ਸਾਹਿਬ, ਕੀ ਕਾਰਨ ਰਹੇ ਨੇ ਅੱਜ ਜਿਹੜੀ ਚੈਕਿੰਗ ਐਡੇ ਵੱਡੇ ਪੱਧਰ ਦੇ ਉੱਤੇ ਤੁਸੀਂ ਚਲਾਈ ਹੈ?
ਜੀ, ਇਹਦੇ ਮੇਨਲੀ ਦੋ ਕਾਰਨ ਨੇ। ਇੱਕ ਤਾਂ ਪੰਦਰਾਂ ਅਗਸਤ ਨੂੰ ਲੈ ਕੇ ਸ਼ਹਿਰ ਦੇ ਵਿੱਚ ਸਖਤੀ ਕੀਤੀ ਜਾ ਰਹੀ ਹੈ, ਕੋਈ ਵੀ ਸ਼ਰਾਰਤੀ ਅਨਸਰ ਇਦਾਂ ਦਾ ਇੱਥੇ ਨਾ ਆਵੇ, ਉਹਨਾਂ ਦੇ ਮਨ ਦੇ ਵਿੱਚ ਡਰ ਹੋਵੇ ਪੁਲਿਸ ਦਾ। ਇਸ ਤੋਂ ਇਲਾਵਾ ਜੋ ਇਸ ਤੋਂ ਮੇਨ ਫੋਕਸ ਹੈ, ਉਹ ਹੈ ਸਾਡਾ ਡਰਿੰਕ ਐਂਡ ਡਰਾਈਵ ਤੇ। ਜੋ ਲੋਕ ਸ਼ਰਾਬ ਪੀ ਕੇ ਦਾਰੂ ਸੌਰੀ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਨੇ, ਉਹਨਾਂ ਨਾਲ ਬਹੁਤ ਸਾਰੇ ਰੋਡ ਐਕਸੀਡੈਂਟਸ ਹੁੰਦੇ ਨੇ। ਉਹ ਲੋਕ ਆਪਣੀ ਜਾਨ ਖਤਰੇ ਦੇ ਵਿੱਚ ਪਾਉਂਦੇ ਨੇ, ਆਪਣੇ ਤੋਂ ਇਲਾਵਾ ਰੋਡ ਤੇ ਜਾ ਰਹੇ ਹੋਰ ਬਹੁਤ ਸਾਰੇ ਲੋਕਾਂ ਦੀ ਜਾਨ ਵੀ ਖਤਰੇ 'ਚ ਪਾਉਂਦੇ ਨੇ। ਸੋ ਮੋਹਾਲੀ ਦੇ ਵਿੱਚ ਅਸੀਂ ਜੋ ਹੌਟ ਸਪੌਟ ਨੇ ਇੱਦਾਂ ਦੇ, ਜਿੱਥੇ ਗੱਡੀਆਂ 'ਚ ਬੈਠ ਕੇ ਸ਼ਰਾਬ ਪੀਤੀ ਜਾਂਦੀ ਹੈ ਜਾਂ ਡਰਿੰਕ ਡਰਾਈਵ ਦਾ ਜ਼ਿਆਦਾ ਟਰੈਂਡ ਹੈ, ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕਰਕੇ ਪੂਰੇ ਸ਼ਹਿਰ ਦੀ ਸਿਟੀ ਸਬ ਡਿਵੀਜ਼ਨਸ ਦੀ ਫੋਰਸ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ। ਇਹਦੇ 'ਚ ਜੋ ਵੀ ਡਰਿੰਕ ਡਰਾਈਵ ਕਰਦੇ ਪਾਏ ਜਾਣਗੇ, ਉਹਨਾਂ ਦੇ ਚਲਾਨ ਕੀਤੇ ਜਾਣਗੇ, ਲਾਇਸੈਂਸ ਸਸਪੈਂਡ ਕੀਤੇ ਜਾਣਗੇ। ਇਸ ਤੋਂ ਇਲਾਵਾ ਕੋਈ ਸ਼ਰਾਬ ਪੀ ਕੇ ਰੈਸ਼ ਡਰਾਈਵਿੰਗ ਕਰਦਾ, ਉਹਨਾਂ ਖਿਲਾਫ ਮੁਕੱਦਮੇ ਵੀ ਦਰਜ ਕੀਤੇ ਜਾਣਗੇ। ਕੋਈ ਗੱਡੀ ਦੇ ਵਿੱਚ ਬੈਠ ਕੇ ਸ਼ਰਾਬ ਪੀ ਰਿਹਾ ਤਾਂ ਉਹਨਾਂ ਦੇ ਵੀ ਕਲੰਦਰੇ ਕੀਤੇ ਜਾਣਗੇ।
ਕਿਹੜੇ ਕਿਹੜੇ ਹੌਟਸਪੌਟ ਸੀਗੇ ਜਿਨ੍ਹਾਂ ਨੂੰ ਅੱਜ ਟਰੇਸ ਕਰਕੇ ਉਹਨਾਂ ਦੇ ਸਰਚ ਅਭਿਆਨ ਚਲਾਇਆ ਗਿਆ? ਕਿੰਨੇ ਕੁ ਫੋਰਸ ਸੀਗੇ ਤੁਹਾਡੇ ਨਾਲ, ਕਿੰਨੇ ਐਸਐਚਓ ਸੀਗੇ, ਕਿੰਨੇ ਡੀਐਸਪੀ ਸੀ?
ਜੀ, ਮੇਨਲੀ ਜੋ ਅੱਜ ਸਿਟੀ ਏਰੀਆ ਦੇ ਵਿੱਚ ਅਸੀਂ ਪੰਜ ਫੇਸ ਮਾਰਕੀਟ, ਤਿੰਨ ਬੀ ਟੂ ਮਾਰਕੀਟ, ਸੱਤ ਫੇਸ ਮਾਰਕੀਟ ਅਤੇ ਸੈਕਟਰ ਉਣਾਸਠ ਦੇ ਜੋ ਏਰੀਆਜ਼ ਆ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਇਹਦੇ ਵਿੱਚ ਸਾਡੇ ਦੋ ਡੀਐਸਪੀ ਸਾਹਿਬਾਨ, ਪੰਜ ਐਸਐਚਓ ਤੇ ਸੱਤਰ ਦੇ ਕਰੀਬ ਮੁਲਾਜ਼ਮ ਜੋ ਦੀ ਟੀਮ ਬਣਾਈ ਗਈ ਹੈ। ਸਿਮੀਲਰਲੀ ਇਸੇ ਤਰ੍ਹਾਂ ਹੀ ਜ਼ੀਰਕਪੁਰ, ਡੇਰਾਬੱਸੀ, ਖਰੜ ਤੇ ਮੁੱਲਾਂਪੁਰ, ਸਾਰੀਆਂ ਸਬ ਡਿਵੀਜ਼ਨ ਦੇ ਵਿੱਚ ਸਪੈਸ਼ਲ ਫੋਰਸ ਪ੍ਰੋਵਾਈਡ ਕਰਾ ਕੇ ਇਹ ਮੁਹਿੰਮ ਚਲਾਈ ਜਾ ਰਹੀ ਹੈ।
ਇਹ ਜਿਹੜੇ ਹੌਟਸਪੌਟ ਤੁਸੀਂ ਟਰੇਸ ਕੀਤੇ ਆ, ਤੁਹਾਨੂੰ ਕੋਈ ਇੰਟੈਲੀਜੈਂਸ ਰਿਪੋਰਟ ਮਿਲੀ ਸੀ ਵੀ ਖਾਸ ਕਰਕੇ ਇਹਨਾਂ ਜਗ੍ਹਾ ਦੇ ਉੱਪਰ ਜਿਹੜਾ ਡਰੰਕ ਐਂਡ ਡਰਾਈਵ ਲੋਕ ਕਰਦੇ ਆ ਔਰ ਸ਼ਰਾਬ ਪੀਂਦੇ ਆ ਗੱਡੀਆਂ 'ਚ ਬਹਿ ਕੇ?
ਹੂੰ।
ਇਹ ਲੋਕਾਂ ਦੇ ਫੀਡਬੈਕ ਤੋਂ, ਪਬਲਿਕ ਦੇ ਫੀਡਬੈਕ ਤੋਂ। ਪਬਲਿਕ ਸਾਨੂੰ ਬਹੁਤ ਫੀਡਬੈਕ ਦਿੰਦੀ ਆ ਕਿ ਇੱਥੇ ਸਮੱਸਿਆ ਆ ਰਹੀ ਹੈ, ਇੱਥੇ ਇਹ ਲੋਕ ਸ਼ਰਾਬ ਪੀ ਰਹੇ ਨੇ, ਤਾਂ ਉਹ ਫੀਡਬੈਕ ਦੇ ਵਰਕ ਕਰਦੇ ਹੋਏ ਅਸੀਂ ਜੋ ਆਇਡੈਂਟੀਫਾਈ ਕੀਤੇ ਨੇ।
ਸੋ ਹੁਣ ਤੱਕ ਕਿੰਨੇ ਕੁ ਗੱਡੀਆਂ ਦੇ ਚਲਾਨ ਕੀਤੇ ਗਏ ਆ, ਸ਼ਰਾਬ ਪੀਣ ਵਾਲੇ ਕਿੰਨੇ ਕੁ ਲੋਕ ਜਿਹੜੇ ਮਿਲੇ ਆ ਇੱਥੇ?
ਜੋ ਸਾਡੀ ਪਿਛਲੇ ਤਿੰਨ ਹਫ਼ਤੇ ਤੋਂ ਇਹ ਮੁਹਿੰਮ ਚੱਲ ਰਹੀ ਹੈ, ਅੱਜ ਤੱਕ ਜੋ ਦੋ ਸੌ ਡਰਿੰਕ ਐਂਡ ਡਰਾਈਵ ਦੇ ਚਲਾਨ ਕੀਤੇ ਜਾ ਚੁੱਕੇ ਆ, ਜਿਹਦੇ ਵਿੱਚੋਂ ਪੰਜਾਹ ਗੱਡੀਆਂ ਵੀ ਇੰਪਾਊਂਡ ਕੀਤੀਆਂ ਨੇ, ਉਹਦੇ ਵਿੱਚ ਦੋ ਸੌ ਬੰਦਿਆਂ ਦੇ ਲਾਇਸੈਂਸ ਵੀ ਸਸਪੈਂਡ ਕੀਤੇ ਨੇ ਤੇ ਅੱਜ ਦਾ ਅਭਿਆਨ ਜਾਰੀ ਹੈ, ਰਾਤ ਤੱਕ ਚੱਲੇਗਾ ਤੇ ਇਸ ਦੀਆਂ ਵੀ ਫਿਗਰਸ ਐਡ ਕੀਤੀਆਂ ਜਾਣਗੀਆਂ।
ਲੋਕ ਜਿਹੜੇ ਨੇ ਕਾਫੀ ਪਰੇਸ਼ਾਨ ਵੀ ਹੁੰਦੇ ਨੇ ਇਹਨਾਂ ਜਿਹੜੇ ਸ਼ਰਾਬ ਪੀਂਦੇ ਨੇ ਔਰ ਬਾਅਦ ਚ ਰੈਸ਼ ਡਰਾਈਵਿੰਗ ਵੀ ਕਰਦੇ ਨੇ। ਸੋ ਉਹਨਾਂ ਮੋਹਾਲੀ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਵੀ ਜਿਹੜੇ ਤੁਹਾਡੇ ਤੱਕ ਕਿਵੇਂ ਪਹੁੰਚ ਕਰ ਸਕਣ, ਕਿਉਂਕਿ ਅਕਸਰ ਜਿਹੜੀ ਪਬਲਿਕ ਹੈ ਉਹ ਡਰਦੀ ਹੈ ਪੁਲਿਸ ਤੱਕ ਅਪਰੋਚ ਕਰਨ ਦੇ ਲਈ?
ਜੀ ਨਹੀਂ, ਮੈਂ ਕਹੂੰਗਾ ਜ਼ਮਾਨਾ ਬਦਲ ਚੁੱਕਿਆ। ਪੁਲਿਸ ਹੁਣ ਸਾਡੇ ਤੋਂ ਡਰਦੀ ਨਹੀਂ, ਸਾਨੂੰ ਕੋਆਪਰੇਟ ਕਰਦੀ ਹੈ। ਲੋਕ, ਆਮ ਲੋਕ ਪੁਲਿਸ ਤੋਂ ਡਰਦੇ ਨਹੀਂ, ਪੁਲਿਸ ਨੂੰ ਕੋਆਪਰੇਟ ਕਰਦੇ ਆ। ਇਹ ਵੀ ਜੋ ਅਭਿਆਨ ਚਲਾ ਰਹੇ ਹਾਂ ਅਸੀਂ, ਆਮ ਲੋਕਾਂ ਦੀ ਸੁਰੱਖਿਆ ਲਈ, ਉਹਨਾਂ ਦੀ ਸਹਾਇਤਾ ਲਈ ਅਸੀਂ ਚਲਾ ਰਹੇ ਹਾਂ ਤੇ ਆਮ ਲੋਕਾਂ ਵੱਲੋਂ ਹੀ ਸਾਨੂੰ ਫੀਡਬੈਕ ਦਿੱਤਾ ਜਾਂਦਾ, ਉਹਨਾਂ ਫੀਡਬੈਕਸ ਦੇ ਉੱਪਰ ਹੀ ਵਰਕ ਕਰਕੇ ਅਸੀਂ ਇਹ ਆਇਡੈਂਟੀਫਿਕੇਸ਼ਨ ਕੀਤੀ ਹੈ।
ਧੰਨਵਾਦ। ਤਾਂ ਤਮਾਮ ਜਿਹੜੇ ਇਲਾਕੇ ਨੇ, ਏਰੀਏ ਨੇ, ਉੱਥੇ ਅੱਜ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਖਾਸ ਤੌਰ ਤੇ ਥ੍ਰੀ ਬੀ ਟੂ ਹੈ, ਪੰਜ ਫੇਜ਼ ਦੀ ਮਾਰਕੀਟ ਹੈ, ਜਿਸ ਦੇ ਵਿੱਚ ਵੱਖ-ਵੱਖ ਜਿਹੜੇ ਐਸਐਚਓਸ ਨੇ, ਡੀਐਸਪੀਸ ਨੇ ਔਰ ਐਸਪੀ ਜਿਹੜੇ ਨੇ, ਤਮਾਮ ਜਗ੍ਹਾ ਦੇ ਉੱਪਰ ਸਰਚ ਅਭਿਆਨ ਚਲਾ ਰਹੇ ਨੇ। ਸੋ ਗੱਡੀਆਂ ਦੇ ਵਿੱਚ ਬੈਠ ਕੇ ਸ਼ਰਾਬ ਪੀਣ ਵਾਲਿਆਂ ਦੇ ਉੱਤੇ ਖਾਸ ਤੌਰ ਦੇ ਉੱਪਰ ਸ਼ਿਕੰਜਾ ਜਿਹੜਾ ਉਹ ਕੱਸਿਆ ਜਾ ਰਿਹਾ ਹੈ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਮੋਹਾਲੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।